ਲੁਧਿਆਣਾ ਹਲਕਾ ਉੱਤਰੀ ਦੇ ਵਿੱਚ ਲਗਾਤਾਰ ਵਿਕਾਸ ਦੇ ਕੰਮ ਜਾਰੀ ਹਨ। ਇਸ ਵੇਲੇ ਮੈਂ ਪਵਿਲੀਅਨ ਮਾਲ ਦੇ ਕੋਲ ਮੌਜੂਦ ਆ, ਜਿੱਥੇ ਪੁਰਾਣਾ ਜਿਹੜਾ ਲੱਕੜ ਪੁੱਲ ਆ, ਉਸ ਦੀ ਉਸਾਰੀ ਦਾ ਕੰਮ ਦੁਬਾਰਾ ਤੋਂ ਸ਼ੁਰੂ ਹੋ ਗਿਆ। ਚੌਧਰੀ ਮਦਨ ਲਾਲ ਬੱਗਾ ਵਿਧਾਇਕ ਜੀ ਸਾਡੇ ਨਾਲ ਮੌਜੂਦ ਨੇ। ਸਰ, ਇੱਕ ਹੋਰ ਉਦਘਾਟਨ ਅੱਜ, ਜਿਹੜੀ ਮੰਗ ਵੀ ਸੀਗੀ ਤੇ ਤੁਸੀਂ ਆਪ ਵੀ ਇੱਥੋਂ ਲਗਾਤਾਰ ਲੰਘਦੇ ਸੀਗੇ, ਕੀ?
ਇਹ ਮੰਗ ਸਾਰੇ ਸ਼ਹਿਰ ਦੀ ਸੀਗੀ, ਕਿਉਂਕਿ ਇਕੱਲਾ ਨਾਰਥ ਨਹੀਂ ਹੈ, ਇਹਦੇ ਵੈਸਟ ਵੀ ਹੈ, ਇਹਦੇ ਵਿੱਚ ਈਸਟ ਵੀ ਹੈ, ਇਹਦੇ ਵਿੱਚ ਗਿੱਲ ਵੀ ਹੈ। ਕਈ ਸਾਰੇ ਹਲਕੇ ਨੇ ਜਿਹੜੇ ਇੱਥੋਂ ਰੋਡ ਟਰੈਵਲ ਕਰਦੇ ਨੇ ਔਰ ਬਹੁਤ ਅਹਿਮ ਪੁਲ, ਕਿਸੇ ਵੇਲੇ ਲੱਕੜ ਵਾਲਾ ਪੁਲ ਹੋਇਆ ਕਰਦਾ ਸੀ ਇਹ। ਹੁਣ ਪਵੀਲੀਅਨ ਮਾਲ ਤੋਂ ਮਾਤਨੀ ਚੌਂਕ, ਮਾਲ ਗੋਦਾਮ ਤੋਂ ਲੈ ਕੇ ਪਵੀਲੀਅਨ ਮਾਲ ਤੱਕ ਇਹ ਪੁਲ ਜਿਹੜਾ ਬਣਿਆ ਹੋਇਆ, ਦੋਨੋਂ ਸਾਈਡਾਂ ਬਣਨ ਜਾ ਰਹੀਆਂ ਨੇ ਔਰ ਇਸ ਪੁਲ ਦੇ ਬਣਨ ਦੇ ਨਾਲ ਲੋਕਾਂ ਨੂੰ ਬਹੁਤ ਬੜੀ ਰਾਹਤ ਮਿਲਣੀ ਹੈ। ਪੁਲ ਤਾਂ ਪਹਿਲੇ ਹੀ ਬਣਿਆ ਹੋਇਆ, ਪਰ ਉਹਦੇ ਉੱਪਰ ਸੜਕ ਵਿਛਾਉਣ ਦਾ ਜਿਹੜਾ ਕੰਮ ਸੀਗਾ, ਉਹ ਕਾਫੀ ਦੇਰ ਤੋਂ ਪੈਂਡਿੰਗ ਪਿਆ ਸੀ। ਅੱਜ ਅਸੀਂ ਕਲੀਅਰ ਕਰ ਦਿੱਤਾ। ਇਸ ਦੇ ਨਾਲ ਬਹੁਤ ਵਧੀਆ ਲੋਕਾਂ ਨੂੰ ਬੈਨੀਫਿਟ ਮਿਲਣਾ ਔਰ ਮੈਂ ਤੁਹਾਡੇ ਮਾਧਿਅਮ ਤੋਂ ਲੋਕਾਂ ਨੂੰ ਅਪੀਲ ਵੀ ਕਰਾਂਗਾ, ਕਿਉਂਕਿ ਤੁਹਾਡੇ ਟੈਕਸ ਦਾ ਪੈਸਾ ਹੈ, ਤੁਸੀਂ ਜਿਹੜੀ ਰੋਜ਼ ਕਲੈਕਸ਼ਨ ਲੋਕ ਸਾਨੂੰ ਕਾਰਪੋਰੇਸ਼ਨ ਦਿੰਦੇ ਹੋ, ਸਰਕਾਰ ਨੂੰ ਦਿੰਦੇ ਹੋ, ਉਹਦੀ ਵਾਪਸੀ ਹੈ। ਨਹੀਂ ਤਾਂ ਪਿਛਲੀਆਂ ਰਵਾਇਤੀ ਪਾਰਟੀ ਕੀ ਕਰਦੀਆਂ ਸੀ? ਆਖਰੀ ਸਾਲ ਚ ਕਰਤਾ, ਹੋ ਗਿਆ, ਹੋ ਗਿਆ, ਨਹੀਂ ਤਾਂ ਫਿਰ ਮਾਫੀ ਮੰਗ ਲੈਂਦੇ ਸੀ, ਮਾਫੀ ਦੇ ਦਿਓ ਜੀ, ਅਗਲੀ ਵਾਰੀ ਕਰ ਦਿਆਂਗੇ। ਪਰ ਸਾਡੇ ਕੋਲ ਮਾਫੀ ਵਾਲਾ ਕੋਈ ਸਵਾਲ ਨਹੀਂ ਹੈ। ਸਾਡੇ ਕੋਲ ਤਾਂ ਇੱਕੋ ਹੀ ਹੈ, ਅਸੀਂ ਕੰਮ ਕਰਕੇ ਜਾਵਾਂਗੇ ਕਿ ਇਹ ਕੰਮ ਕਰ ਦਿੱਤਾ ਜੀ, ਵੋਟਾਂ ਪਾ ਦਿਓ। ਜੇ ਕੰਮ ਨਾ ਕੀਤਾ ਹੋਇਆ, ਬਿਲਕੁਲ ਵੋਟਾਂ ਨਹੀਂ ਪਾਉਣਗੇ।
ਲੁਧਿਆਣਾ ਸ਼ਹਿਰ ਦੀ ਜਿਹੜੀ ਮੇਨ ਮਾਰਕੀਟਸ ਨੇ, ਭਾਵੇਂ ਚੌੜਾ ਬਾਜ਼ਾਰ ਹੋਇਆ, ਹੋਰ ਕਪੜਾ ਮਾਰਕੀਟ ਨੇ, ਜਿਹੜੇ ਖਰੀਦਣ ਵਾਲੇ ਦੇਸ਼ ਤੋਂ ਹੀ ਨਹੀਂ ਵਿਦੇਸ਼ ਤੋਂ ਵੀ ਬਾਹਰੋਂ, ਲੁਧਿਆਣੇ ਦਾ ਵੱਡਾ ਨਾਂ, ਉਹ ਸਾਰੇ ਜਿਹੜੇ ਨੇ ਇਸੇ ਰਸਤੇ ਤੋਂ ਲੰਘ ਕੇ।
ਚਾਰ ਮਾਰਕੀਟਾਂ ਪੈਂਦੀਆਂ, ਮੇਨ ਸਭ ਤੋਂ ਵੱਡਾ ਚੌੜਾ ਬਾਜ਼ਾਰ, ਸੈਕੰਡ ਅਕਾਲਗੜ੍ਹ ਮਾਰਕੀਟ, ਥਰਡ ਏਸੀ ਮਾਰਕੀਟ, ਚੌਥੀ ਗਾਂਧੀ ਨਗਰ ਮਾਰਕੀਟ, ਇਹ ਉਸ ਤਰ੍ਹਾਂ ਮਿਨਰਵਾ ਸਿਨੇਮਾ ਮਾਰਕੀਟ।
ਚੌੜਾ ਬਾਜ਼ਾਰ,
ਮਾਰਕੀਟਾਂ ਇੰਨੀਆਂ ਨੇ, ਜਿਹੜੇ ਡੇਲੀ ਅਪ ਡਾਊਨ ਕਰਦੇ ਆ, ਉਹਨਾਂ ਦੇ ਘਰ ਜਿਹੜੇ ਨੇ ਸਿਵਲ ਲਾਈਨ 'ਚ ਨੇ, ਕਾਰੋਬਾਰ ਪੁਰਾਣੇ ਸ਼ਹਿਰ 'ਚ ਨੇ। ਇਸ ਕਰਕੇ ਉਹਨਾਂ ਵਾਸਤੇ ਇਹ ਜਿਹੜੀ ਦਿੱਕਤ ਸੀਗੀ, ਉਹ ਖਤਮ ਹੋ ਗਈ। ਅੱਜ ਤੋਂ ਇਹ ਬੜੇ ਆਰਾਮ ਨਾਲ ਸੜਕ ਤੋਂ ਲੰਘ ਕੇ ਜਾਣਗੇ ਔਰ ਸ਼ਹਿਰ ਵਾਸੀਆਂ ਨੂੰ ਬਹੁਤ ਬੜਾ ਬੈਨੀਫਿਟ ਮਿਲੇਗਾ।
ਤਾਂ ਬਿਲਕੁਲ ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਦਿਖਾ ਦਿੰਨੇ ਆ। ਮੌਕੇ ਤੇ ਜਿਹੜੇ ਪ੍ਰਸ਼ਾਸਨ ਦੇ ਅਧਿਕਾਰੀ ਨੇ, ਉਹ ਵੀ ਜਿਹੜੇ ਨੇ ਇੱਥੇ ਮੌਜੂਦ ਹੋਣਗੇ। ਖੁਦ ਸੀਨੀਅਰ ਡਿਪਟੀ ਮੇਅਰ ਰਕੇਸ਼ ਪਰਾਸ਼ਰ ਜੀ ਉਹ ਨਾਲ ਮੌਜੂਦ ਨੇ ਇੱਥੇ। ਤੇ ਇੱਕ ਵਾਰੀ ਜਿਹੜੀ ਕੁਆਲਿਟੀ ਕੰਮ ਦੀ, ਉਹ ਵੀ ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰੂੰਗਾ ਬਈ ਕਿਸ ਤਰੀਕੇ ਦੇ ਨਾਲ ਜਿਹੜੀ ਇਹ ਫਲਾਈਓਵਰ ਆ ਤੇ ਫਲਾਈਓਵਰ ਦਾ ਕੰਮ ਜਿਹੜਾ ਅੱਜ ਤੋਂ ਸ਼ੁਰੂ ਹੋ ਗਿਆ। ਤੇ ਖੁਦ ਨਗਰ ਨਿਗਮ ਕਮਿਸ਼ਨਰ ਆਦਿੱਤਿ ਡੇਚਲਵਾਲ ਜਿਹੜੇ ਨੇ ਉਹ ਪਹੁੰਚੇ ਨੇ। ਕੁਆਲਿਟੀ ਕੰਟਰੋਲ ਦੀ ਜਦੋਂ ਗੱਲ ਉਹਨਾਂ ਨਾਲ ਕੀਤੀ ਗਈ ਆ ਤਾਂ ਉਹਨਾਂ ਦਾ ਕਹਿਣਾ ਹੈ ਕਿ ਅਗਲੇ 3 ਸਾਲ ਤੱਕ ਜਿਹੜਾ ਠੇਕੇਦਾਰ ਇਸ ਨੂੰ ਬਣਾ ਰਿਹਾ, ਉਸਦੀ ਇਹ ਜ਼ਿੰਮੇਵਾਰੀ ਹੋਏਗੀ ਕਿ ਇਸ ਨੂੰ ਮੇਨਟੇਨ ਕਰਕੇ ਰੱਖੇ। ਜੇਕਰ ਇੱਥੇ ਕੋਈ ਦਿੱਕਤ ਆਂਦੀ ਆ, ਕੋਈ ਪਰੇਸ਼ਾਨੀ ਆਂਦੀ ਆ, ਕੋਈ ਪੈਚਵਰਕ ਹੁੰਦਾ ਤਾਂ ਠੇਕੇਦਾਰ ਦੀ 3 ਸਾਲ ਦੀ ਜਿਹੜੀ ਆ ਜ਼ਿੰਮੇਵਾਰੀ ਹੋਏਗੀ। ਇਸ ਤੋਂ ਇਲਾਵਾ ਇਸ ਵੇਲੇ ਵੀ ਜਿਹੜੀ ਕੁਆਲਿਟੀ ਕੰਟਰੋਲ ਆ, ਉਸਦਾ ਪੂਰਾ ਪੂਰਾ ਜਿਹੜਾ ਧਿਆਨ ਆ ਉਹ ਰੱਖਿਆ ਜਾ ਰਿਹਾ। ਪੂਰਾ ਪ੍ਰਸ਼ਾਸਨਿਕ ਜਿਹੜਾ ਅਮਲਾ ਤੁਸੀਂ ਕਹਿ ਸਕਦੇ ਹੋ ਇੱਥੇ ਮੌਜੂਦ ਆ। ਤਾਂ ਜਿਹੜੀ ਗੱਲ ਕਹੀ ਜਾ ਰਹੀ ਸੀ ਕਿ ਬਰਸਾਤਾਂ ਤੋਂ ਬਾਅਦ ਜਿਹੜਾ ਲੁਧਿਆਣੇ ਦੀਆਂ ਸੜਕਾਂ ਦਾ ਕੰਮ ਸ਼ੁਰੂ ਹੋਏਗਾ, ਤਾਂ ਕਿਤੇ ਨਾ ਕਿਤੇ ਕੰਮ ਜਿਹੜਾ ਇਸ ਵੇਲੇ ਉਹ ਸ਼ੁਰੂ ਹੋ ਚੁੱਕਿਆ ਤੇ ਕੰਮ ਜਿਹੜਾ ਹੁੰਦਾ ਹੋਇਆ ਉਹ ਨਜ਼ਰ ਆ ਰਿਹਾ। ਤੁਹਾਡੇ ਹਲਕੇ ਦੇ ਵਿੱਚ, ਤੁਹਾਡੇ ਇਲਾਕੇ ਦੇ ਵਿੱਚ ਸੜਕਾਂ ਦਾ ਕੀ ਹਾਲ ਆ, ਕਮੈਂਟ ਬਾਕਸ ਦੇ ਵਿੱਚ ਸਾਨੂੰ ਜ਼ਰੂਰ ਦੱਸਿਓ।
ਜਿਵੇਂ ਕਿ ਮੈਂ ਪਹਿਲਾਂ ਵੀ ਦੱਸਿਆ ਵੀ ਬਹੁਤ ਜਗ੍ਹਾ ਦੇ ਉੱਪਰ ਉਦਘਾਟਨ ਹੋ ਰਹੇ ਨੇ, ਜਿਵੇਂ ਬਰਸਾਤ ਦਾ ਮੌਸਮ ਨਿਕਲ ਕੇ ਗਿਆ ਔਰ ਅਸੀਂ ਦੇਖਦੇ ਆਏ ਹਾਂ ਵੀ ਬਰਸਾਤ 'ਚ ਬੜੀ ਦਿੱਕਤ ਆਈ ਕਾਫੀ ਸੜਕਾਂ ਨੂੰ ਲੈ ਕੇ, ਔਰ ਅੱਜ ਤੁਸੀਂ ਦੇਖ ਰਹੇ ਹੋਵੋਗੇ ਕਿ ਹਰ ਸ਼ਹਿਰ ਦੀ ਹਰ ਸੜਕ ਦੇ ਉੱਤੇ ਕੰਮ ਚੱਲ ਰਿਹਾ ਹੈ।
ਉਹ ਯਾਰ ਆਵਾਜ਼
ਜਿੱਥੇ ਜਿੱਥੇ ਐਸਟੀਮੇਟ ਸੀ, ਜਿੱਥੇ ਜਿੱਥੇ ਟੈਂਡਰਸ ਅਲਾਟ ਹੋਣੇ ਸੀ, ਅਲਾਟ ਹੋ ਗਿਆ। ਔਰ ਅੱਜ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਹੈ ਕਿ ਅੱਜ ਹਲਕਾ ਨਾਰਥ ਦੇ ਵਿੱਚ ਅਸੀਂ ਖੜੇ ਹਾਂ ਔਰ ਇਹ ਲੱਕੜ ਵਾਲਾ ਪੁਲ ਜਿਹੜਾ ਜਿੱਥੇ ਕਿ ਬਹੁਤ ਆਵਾਜਾਈ ਰਹਿੰਦੀ ਹੈ ਔਰ ਇੱਕ ਬੜਾ ਅਹਿਮ ਹਿੱਸਾ ਅਦਾ ਕਰਦਾ ਹੈ, ਇੱਥੇ ਰੋਲ ਅਦਾ ਕਰਦਾ ਹੈ।
ਪੁਰਾਣੇ ਸ਼ਹਿਰ ਤੇ ਨਵੇਂ ਸ਼ਹਿਰ ਨੂੰ ਜੋੜਨ ਵਾਸਤੇ।
ਇਹ ਪੁਰਾਣਾ ਜਿਹੜਾ ਸ਼ਹਿਰ ਲੁਧਿਆਣਾ ਫੇਮਸ ਸੀ ਔਰ ਨਵਾਂ ਲੁਧਿਆਣਾ ਸ਼ਹਿਰ ਆ, ਉਹਨੂੰ ਜੋੜਨ ਦਾ ਸਭ ਤੋਂ ਅਹਿਮ ਕੰਮ ਜਿਹੜਾ ਪੁਲ ਕਰਦਾ ਸੀ। ਅੱਜ ਇੱਥੇ ਵੀ ਇਹਦੀ ਜਿਹੜੀ ਦੁਬਾਰਾ ਰੀਕਾਰਪੇਟਿੰਗ ਹੈ, ਦੁਬਾਰਾ ਸੜਕ ਬਣਾਉਣ ਦਾ ਜਿਹੜਾ ਕਾਰਜ ਹੈ, ਉਹ ਸ਼ੁਰੂ ਹੋ ਚੁੱਕਿਆ ਹੈ। ਹਲਕਾ ਵਿਧਾਇਕ ਇੱਥੋਂ ਐਮਐਲਏ ਚੌਧਰੀ ਮਦਨ ਲਾਲ ਬੱਗਾ ਜੀ, ਅਸੀਂ ਦੇਖਦੇ ਹੀ ਹਾਂ ਕਿ ਵੀ ਮੈਨੂੰ ਲੱਗਦਾ ਕਿ ਹਰ ਦੂਸਰੇ ਦਿਨ, ਤੀਸਰੇ ਦਿਨ ਕੋਈ ਨਾ ਕੋਈ ਉਦਘਾਟਨ ਜ਼ਰੂਰ ਹੋ ਰਿਹਾ ਹੁੰਦਾ ਔਰ ਡਿਵੈਲਪਮੈਂਟ ਦੇ ਵਿੱਚ ਮੈਨੂੰ ਨਹੀਂ ਲੱਗਦਾ ਸ਼ਹਿਰ ਦੇ ਵਿੱਚ ਕੋਈ ਵੀ ਖੂੰਜਾ ਜਿਹੜਾ ਉਹ ਵਾਂਝਾ ਰਹਿ ਰਿਹਾ ਹੈ। ਅੱਜ ਮੇਰੇ ਨਾਲ ਇੱਥੇ ਸੀਨੀਅਰ ਡਿਪਟੀ ਮੇਅਰ ਰਕੇਸ਼ ਪ੍ਰਾਸ਼ਰ ਜੀ, ਡਿਪਟੀ ਮੇਅਰ ਸਾਡੇ ਪ੍ਰਿੰਸ ਜੌਹਰ ਜੀ ਔਰ ਉਹਨਾਂ ਦੇ ਨਾਲ ਕੌਂਸਲਰ ਸਾਹਿਬਾਨ ਔਰ ਜਿੰਨੇ ਵੀ ਇੱਥੇ ਪੋਲੀਟੀਕਲ ਆਮ ਆਦਮੀ ਪਾਰਟੀ ਨਾਲ ਜੁੜੇ ਵਲੰਟੀਅਰਸ ਨੇ, ਉਹ ਮੌਜੂਦ ਨੇ।
ਕਮਿਸ਼ਨਰ ਕਾਰਪੋਰੇਸ਼ਨ
ਔਰ ਸਭ ਤੋਂ ਵਧੀਆ ਗੱਲ ਹੈ ਕਿ ਅੱਜ ਇੱਥੇ ਐਡਮਿਨਿਸਟ੍ਰੇਟਿਵ ਲੈਵਲ ਤੇ ਕਮਿਸ਼ਨਰ ਸਾਹਿਬ ਆਪ ਮੌਜੂਦ ਨੇ ਔਰ ਉਹਨਾਂ ਦੇ ਨਾਲ ਉਹਨਾਂ ਦੇ ਜਿੰਨੇ ਵੀ ਜੇਈ, ਐਸਡੀਓਜ਼ ਨੇ ਜਾਂ ਠੇਕੇਦਾਰ, ਉਹ ਵੀ ਨਾਲ ਮੌਜੂਦ ਨੇ। ਔਰ ਅਸੀਂ ਹਮੇਸ਼ਾ ਆਸ਼ਵਾਸਨ ਦਿਵਾਉਂਦੇ ਹਾਂ ਕਿ ਵੀ ਲੁਧਿਆਣਾ ਦੀ ਪਬਲਿਕ ਲਈ ਇਕਜੁੱਟ ਹੋ ਕੇ ਇਸੇ ਤਰੀਕੇ ਕੰਮ ਕਰਦੇ ਰਹਾਂਗੇ ਔਰ ਲੁਧਿਆਣੇ ਦੇ ਜਿੱਥੇ ਵੀ ਡਿਵੈਲਪਮੈਂਟ ਦੀ ਜ਼ਰੂਰਤ ਹੋਗੀ, ਅਸੀਂ ਦਿਨ ਰਾਤ ਇਸੇ ਤਰੀਕੇ ਨਾਲ ਸੇਵਾ ਕਰਦੇ ਰਹਾਂਗੇ।
ਮੈਡਮ, ਪੀਏਯੂ ਰੋਡ
ਪੀਏਯੂ ਗੇਟ ਨੰਬਰ 4 ਦਾ ਆਲਰੇਡੀ ਐਸਟੀਮੇਟ ਹੈ ਜਿਹੜਾ ਉਹ ਰੈਡੀ ਹੋ ਚੁੱਕਿਆ ਆ ਔਰ ਉਸ ਤੋਂ ਬਾਅਦ ਜੋ ਵੀ ਉਹਦਾ, ਦੇਖੋ, ਜੋ ਟੈਂਡਰਿੰਗ ਦਾ ਪ੍ਰੋਸੈਸ ਹੈ, ਜੋ ਟਾਈਮ ਉਹਨੂੰ ਲੱਗਣਾ ਆ, ਸਿਰਫ ਉਹੀ ਨਿਰਧਾਰਿਤ ਸਮਾਂ ਹੀ ਲੱਗ ਰਿਹਾ। ਅਦਰਵਾਈਜ਼ ਅਸੀਂ ਹਰ ਇੱਕ ਚੀਜ਼ ਨੂੰ, ਮੈਂ ਇਹ ਨਹੀਂ ਕਹੂੰਗੀ ਵੀ ਦਫ਼ਤਰਾਂ ਦੇ ਵਿੱਚ ਬੈਠ ਕੇ ਕੱਲੀ ਕੱਲੀ ਸੜਕ ਦਾ, ਤੁਸੀਂ ਜੇ ਪੀਏਯੂ ਕਿਹਾ ਤਾਂ ਮੈਂ ਇਸੇ ਲਈ ਦੱਸ ਪਾ ਰਹੀ ਹਾਂ, ਪੀਏਯੂ 4 ਨੰਬਰ ਗੇਟ ਦੀ ਗੱਲ ਕਰ ਰਹੇ ਹੋ, ਕਿਉਂਕਿ ਅਸੀਂ ਆਪ ਉਹਨਾਂ ਸੜਕਾਂ ਤੋਂ ਵਿਚਰਦੇ ਹਾਂ। ਸਾਡੇ ਚੋਂ ਕੱਲਾ ਕੱਲਾ ਨੁਮਾਇੰਦਾ ਤੁਹਾਨੂੰ ਗਰਾਊਂਡ ਤੇ ਮਿਲੇਗਾ ਔਰ ਜਿੱਥੇ ਵੀ ਕੋਈ ਕਮੀ ਹੈਗੀ, ਉਸ ਕਮੀ ਨੂੰ
ਨਾਰਥ ਤੇ ਨਾਰਥ ਦੀ ਗੱਲ ਕਰਿਆ ਕਰੋ ਯਾਰ, ਨਾਰਥ ਹਲਕਾ
ਪੂਰਾ ਕਰਨ ਲਈ ਅਸੀਂ ਦਿਨ ਰਾਤ ਤਨਦੇਹੀ ਦੇ ਨਾਲ ਲੱਗੇ ਹੋਏ ਹਾਂ।
ਤੇ ਮੈਡਮ, ਪਿੱਛੇ ਇੱਕ ਕੂੜੇ ਦਾ ਡੰਪ ਹੈ, ਇਹਦੇ ਉੱਤੇ ਦੂਜੇ ਕੁ ਦਿਨ ਬਾਅਦ ਕੋਈ ਨਾ ਕੋਈ ਅੱਗ ਲਗਾ ਜਾਂਦਾ।
ਧੰਨਵਾਦ ਜੀ। ਜੀ, ਇਸ ਚੀਜ਼ ਵਾਸਤੇ ਹੁਣੇ ਸਾਡੀ ਡੀਪ ਡਿਸਕਸ਼ਨ ਹੋਈ ਹੈ ਕਮਿਸ਼ਨਰ ਸਾਹਿਬ ਦੀ, ਮੇਰੀ ਔਰ ਐਮਐਲਏ ਸਾਹਿਬ, deputy mayor, senior deputy mayor, ਅਸੀਂ ਸਾਰੇ ਮੌਜੂਦ ਸੀ।
ਇਹਨੂੰ ਕਿਸ ਤਰ੍ਹਾਂ ਦੇਖਦੇ ਹੋ ਮੈਡਮ? ਬਹੁਤ ਉਹ ਯਾਰ ਮੇਰਾ ਮੈਂ ਵੀ ਲੈ ਲਈ, ਮੈਂ ਕੰਮ ਨਹੀਂ
ਇੱਕ ਮੀਟਿੰਗ ਵੀ ਇਸ ਤੋਂ ਬਾਅਦ ਕਾਲ ਕੀਤੀ ਗਈ ਹੈ ਇਸੇ ਮੈਟਰ ਨੂੰ ਖਾਸ ਤੌਰ ਤੇ ਲੈਂਦੇ ਹੋਏ। ਔਰ ਦੂਸਰਾ, ਮੈਂ ਬੇਨਤੀ ਵੀ ਕਰਾਂਗੀ ਲੁਧਿਆਣਾ ਸ਼ਹਿਰ ਦੇ ਲੋਕਾਂ ਨੂੰ ਕਿ ਅਸੀਂ ਵੀ ਇਸ ਚੀਜ਼ ਤੋਂ ਗੁਰੇਜ਼ ਕਰੀਏ ਕਿ ਅਸੀਂ ਓਪਨ ਦੇ ਵਿੱਚ ਕੂੜਾ ਨਾ ਸੁੱਟੀਏ ਔਰ ਜੇ ਕਿਤੇ ਟੈਕਨੀਕਲੀ ਕੋਈ ਦਿੱਕਤ ਆਉਂਦੀ ਹੈ ਤਾਂ ਉਹਦੇ ਵਾਸਤੇ ਜਿੰਨੇ ਵੀ ਮੁਲਾਜ਼ਮ ਨੇ ਉਹਨਾਂ ਦੀ ਵੈਸੇ ਤਾਂ ਕੌਨ ਕਾਲ ਦੇ ਉੱਤੇ ਵੀ ਉਹਨਾਂ ਨੂੰ ਡਾਇਰੈਕਸ਼ਨ ਦੇ ਦਿੱਤੀ ਗਈ ਹੈ ਔਰ ਇਸ ਤੋਂ ਬਾਅਦ ਉਹਨਾਂ ਦੀ ਫਿਜ਼ੀਕਲੀ ਮੀਟਿੰਗ ਬੁਲਾ ਕੇ ਇਹਦਾ ਵੀ ਹੱਲ ਅਸੀਂ ਜਲਦੀ ਕੱਢਣ ਜਾ ਰਹੇ ਹਾਂ।
ਅੱਜ 1.5 ਕਰੋੜ ਦੀ ਲਾਗਤ ਨਾਲ ਪੁਰਾਣੇ ਸ਼ਹਿਰ ਤੋਂ ਨਵੇਂ ਸ਼ਹਿਰ ਨਾਲ ਜੋੜਨ ਵਾਲਾ ਪੁਲ ਇਹ ਪੁਲ ਦੀ ਬਹੁਤ ਜ਼ਰੂਰਤ ਸੀ, ਕਿਉਂਕਿ ਹਰ ਰੋਜ਼ ਅਸੀਂ ਆਪ ਖੁਦ ਇੱਥੋਂ ਨਿਕਲਦੇ ਸੀ, ਕਈ ਵਾਰ ਦੇਖਿਆ ਸੀ ਇੱਥੇ ਕਈ ਸਕੂਟਰ ਸਲਿੱਪ ਹੋ ਜਾਂਦੇ ਸੀ, ਕਿਉਂਕਿ ਹਾਲਤ ਬਹੁਤ, ਕਿਉਂਕਿ ਕੋਈ ਵੀ ਕੰਮ ਪਾਸ ਹੋਣ ਨੂੰ ਥੋੜ੍ਹਾ ਟਾਈਮ ਲੱਗਦਾ, ਟੈਂਡਰ ਲੱਗਦਾ, ਸਭ ਕੁਝ।
ਕਿਉਂਕਿ ਉਹਨਾਂ ਦੀ ਡਿਮਾਂਡ ਵੀ ਸੀ ਕਿ ਤੁਸੀਂ ਲੋਕ ਵੀ ਹਰ ਵਾਰੀ ਸਾਨੂੰ ਦੱਸਦੇ ਸੀ ਵੀ ਇੱਥੇ ਰੋਡ ਹੈ ਔਰ ਤੁਹਾਡੀ ਮੰਗ ਵੀ ਅੱਜ ਪੂਰੀ ਹੈ। ਤੁਹਾਨੂੰ ਵੀ ਬਹੁਤ ਬਹੁਤ, ਤੁਹਾਡਾ ਵੀ thanks, ਤੁਹਾਡਾ ਧੰਨਵਾਦ ਹੈ ਪ੍ਰੈਸ ਵਾਲਿਆਂ ਦਾ। ਔਰ ਇਹ ਪੁਲ ਤਕਰੀਬਨ ਮਿਸ ਸਾਹਿਬ ਨੇ ਬਹੁਤ ਹੈਡਿੰਗ ਲੈ ਕੇ, ਬਹੁਤ ਪੇਨ ਲੈ ਕੇ ਬਣਾਇਆ ਔਰ ਬਹੁਤ ਵਧੀਆ ਬਣਨ ਜਾ ਰਿਹਾ।
ਇਹ 1.5 ਕਰੋੜ ਦੀ ਲਾਗਤ ਨਾਲ ਦੋਨੇ ਪਾਸੇ ਪੁਲ ਪਾਸ ਹੋਇਆ ਤੇ ਅੱਜ ਕੰਮ ਸ਼ੁਰੂ ਹੋ ਗਿਆ।
ਇਹਦੇ ਨਾਲ ਤਕਰੀਬਨ ਕਰੋੜ ਸਵਾ ਕਰੋੜ ਦੀ ਲਾਗਤ ਹੈ, ਜਿਸ ਨਾਲ ਇਹ ਬਹੁਤ ਵਧੀਆ ਬਣ ਜਾਣਾ ਹੈ।
ਮੇਅਰ ਸਾਹਿਬ ਚੌਧਰੀ ਮਦਨ ਲਾਲ ਬੱਗਾ ਜੀ, ਕਮਿਸ਼ਨਰ ਸਾਹਿਬ, ਡਿਪਟੀ ਮੇਅਰ, ਸਾਰੇ ਅਸੀਂ ਇੱਥੇ ਆ ਕੇ ਉਦਘਾਟਨ ਕੀਤਾ ਤੇ ਹੁਣ ਬਹੁਤ ਜਲਦੀ ਤੁਹਾਨੂੰ 3-4 ਦਿਨਾਂ 'ਚ ਇਹ ਸਾਰਾ ਪੁਲ ਤਿਆਰ ਮਿਲ ਜਾਊਗਾ।
ਔਰ ਮੈਂ ਲੋਕਾਂ ਨੂੰ ਅਪੀਲ ਕਰਾਂਗਾ ਕਿ ਇਹ ਤੁਹਾਡੇ ਪੈਸੇ ਦੇ ਟੈਕਸ ਦਾ ਇਹ ਪੈਸਾ ਹੈ ਕਿ ਆਪਾਂ ਖੁਦ ਜੇ ਦੇਖ ਰੇਖ ਕਰਨੀ ਪੁੱਲ ਤੇ ਇਹ ਤਾਂ ਹੈ ਨਹੀਂ ਕਿ ਆਪਾਂ ਰੋਡ ਬਣਨੀ ਆ ਦੁਬਾਰਾ, ਪਰ ਕਿਤੇ ਨਾ ਕਿਤੇ ਸਾਨੂੰ ਸੁਭਾਅ ਵੀ ਆਪਾਂ ਮਜ਼ਬੂਤ ਕਰਨੀ।
ਤੁਹਾਡਾ ਜਿਹੜਾ ਆਪਦਾ ਵਾਰਡ ਆ, ਉਹ ਹਲਕਾ ਉੱਤਰੀ ਦੇ ਵਿੱਚ ਵੀ ਆਉਂਦਾ, ਜਿਸ ਤਰੀਕੇ ਦੇ ਕੰਮ ਹਲਕਾ ਉੱਤਰੀ ਦੇ ਵਿੱਚ ਹੋ ਰਹੇ ਨੇ, ਕੀ ਕਹੋਗੇ?
ਦੋਨੋਂ ਸਾਈਡਾਂ ਬਣਨਗੀਆਂ, ਦੋਨੋਂ ਸਾਈਡਾਂ ਬਣਨਗੀਆਂ। ਆਪ ਨੂੰ ਉਧਰ ਉਧਰ ਪਾਸੇ
ਤੁਹਾਡੇ ਸਾਹਮਣੇ ਰੋਜ਼ ਅਸੀਂ ਇੱਕ ਜਾਂ ਦੋ ਉਦਘਾਟਨ ਕਰਦੇ ਹਾਂ ਜਾਂ ਇੱਕ ਅੱਧਾ ਦਿਨ ਵਿੱਚ ਪੈ ਜਾਂਦਾ ਤਾਂ ਬਹੁਤ ਹਾਈ ਲੈਵਲ ਤੇ ਸਾਰੇ ਸ਼ਹਿਰ 'ਚ, ਨਾਰਥ ਦੇ ਤਾਂ ਹੁੰਦਾ ਹੀ ਹੁੰਦਾ, ਸਾਰੇ ਸ਼ਹਿਰ ਦੇ ਹੀ ਸਾਰੇ ਐਮਐਲਏ ਲੱਗੇ ਹੋਏ ਆ
ਮਾਲ ਸਾਹਮਣੇ ਵਾਲਾ ਪੁਲ ਜਿਹੜਾ ਹੈ, ਉੱਥੋਂ ਲੈ ਕੇ ਜਿਹੜਾ ਯੂਨੀਅਨ ਮਾਲ ਤੱਕ ਇਹ ਦੋਨੋਂ ਸਾਈਡਾਂ ਬਣ ਜਾਣਗੀਆਂ ਔਰ ਦੋਨੋਂ ਸਾਈਡਾਂ ਬਣਨ ਨਾਲ ਸ਼ਹਿਰ ਨੂੰ ਬਹੁਤ ਵੱਡੀ ਰਾਹਤ।
ਜੀ
ਆਪਣੇ ਆਪਣੇ ਏਰੀਏ 'ਚ, ਬਹੁਤ ਹਾਈ ਲੈਵਲ ਦੇ ਕੰਮ ਚੱਲਦੇ ਪਏ ਆ। ਇਹ ਸਾਲ ਤੱਕ ਤੁਸੀਂ ਦੇਖੋਗੇ ਸ਼ਹਿਰ ਤੁਹਾਨੂੰ ਮਤਲਬ ਕਹੋਗੇ ਤੁਸੀਂ ਵੀ ਬਾਕੀ ਇਹ ਲੁਧਿਆਣਾ ਸ਼ਹਿਰ ਬਹੁਤ ਖੂਬਸੂਰਤ ਬਣ ਗਿਆ।
ਜੀ ਜੀ
ਜੀ, ਇਹ ਜਿਹੜਾ ਅਸੀਂ ਅੱਜ ਲੱਕੜ ਪੁਲ ਦਾ ਉਦਘਾਟਨ ਕੀਤਾ ਹੈ, ਪੁਰਾਣੇ ਸ਼ਹਿਰ ਨੂੰ ਨਏ ਸ਼ਹਿਰ ਤੋਂ ਜੋੜ ਰਿਹਾ ਹੈ। ਲਾਖੋਂ ਲੋਕਾਂ ਨੂੰ ਇਹਦਾ ਫਾਇਦਾ ਹੋਗਾ। ਇਹਦੀ ਕੰਡੀਸ਼ਨ ਬਹੁਤ ਖਰਾਬ ਸੀਗੀ, ਲੇਕਿਨ ਹੁਣ ਤੁਸੀਂ ਦੇਖ ਸਕਦੇ ਹੋ, ਇਹਨੂੰ ਪੂਰਾ ਅਸੀਂ ਰੈਨੋਵੇਟ ਕਰ ਰਹੇ ਹਾਂ, ਇਹਦੀ ਲਾਈਟਿੰਗ ਵੀ ਠੀਕ ਕਰਾਂਗੇ, ਸਾਰੀ ਚੀਜ਼ ਆਪਾਂ ਠੀਕ ਕਰ ਰਹੇ ਹਾਂ। ਬਸ ਇਸ ਤੋਂ ਲੋਕਾਂ ਨੂੰ ਬਹੁਤ ਫਾਇਦਾ ਹੋਗਾ।
ਸਰ, ਕੁਆਲਿਟੀ ਕੰਟਰੋਲ ਨੂੰ ਲੈ ਕੇ ਕਿਸ ਤਰੀਕੇ ਦੇ ਇੰਤਜ਼ਾਮ?
ਇਹਦਾ ਮੈਂ ਹੁਣੇ ਡਿਸਕਸ਼ਨ ਕੀਤੀ ਸੀ ਕਿ ਇਹਦੀ 3 ਸਾਲ ਦੀ ਡਿਫੈਕਟ ਲਾਇਬਿਲਿਟੀ ਅਸੀਂ ਪਾਏਂਗੇ ਠੇਕੇਦਾਰ ਦੇ ਖਾਤੇ ਵਿੱਚ। 3 ਸਾਲ ਤੱਕ ਉਸਨੇ ਇਹਨੂੰ ਮੇਨਟੇਨ ਕਰਨਾ ਹੈ। ਜੇਕਰ ਕੋਈ ਕਮੀ ਪੇਸ਼ੀ ਹੋਏਗੀ ਤਾਂ ਉਹ ਹੀ ਰਿਸਪੌਂਸਿਬਲ ਹੋਏਗਾ।
ਇਹ ਗੱਲ ਕਹੀ ਜਾ ਰਹੀ ਸੀ ਕਿ ਬਰਸਾਤਾਂ ਖਤਮ ਹੋਣ ਤੋਂ ਬਾਅਦ ਪੂਰੇ ਸ਼ਹਿਰ ਦੇ ਵਿੱਚ ਕੁਝ ਰੈਨੋਵੇਸ਼ਨ ਦੇ ਕੰਮ ਨੇ, ਕਿਤੇ ਪੈਚ ਵਰਕ ਦੀ ਲੋੜ ਆ। ਲੱਗਦਾ ਵੀ ਨਗਰ ਨਿਗਮ ਹੁਣ ਗਰਾਊਂਡ ਜ਼ੀਰੋ ਤੇ ਉਤਰ ਗਿਆ ਤੇ ਉਹ ਸਾਰੇ ਕੰਮ ਹੋਣਗੇ?
ਜੀ, ਪੂਰਾ ਅਸੀਂ ਸਾਰੇ ਗਰਾਊਂਡ ਜ਼ੀਰੋ 'ਚ ਸਾਰੀ ਟੀਮ ਇੱਕਦਮ ਫੀਲਡ ਮੈਂ ਰੈਗੂਲਰਲੀ ਅਸੀਂ ਚੈੱਕ ਕਰ ਰਹੇ ਹਾਂ। ਜਿੰਨੀ ਸੜਕਾਂ ਦਾ ਨੁਕਸਾਨ ਹੋਇਆ ਸੀਗਾ, ਅਸੀਂ ਪੈਚ ਵਰਕ ਵੀ ਕਰਾ ਰਹੇ ਹਾਂ, ਨਵੀਂ ਸੜकें ਵੀ ਬਣਾ ਰਹੇ ਹਾਂ ਔਰ ਕਾਫੀ ਸਾਰੇ ਸੜਕਾਂ ਦੇ ਕੰਮ ਤੁਸੀਂ ਦੇਖੋਗੇ ਸ਼ੁਰੂ ਹੋ ਰਹੇ ਹੈ।